1994 ਚ ਟੋਟੇ ਸੀ ਅਕਾਲੀ ਦਲ ਦੇ, ਉਹਨਾਂ ਨੇ ਸਾਰਿਆਂ ਨੂੰ ਇਕੱਠਾ ਕਰਨ ਲਈ ਸਿਰ ਤੋੜ ਯਤਨ ਕੀਤਾ। ਉਹਨਾਂ ਨੇ ਅਕਾਲੀ ਦਲ ਟੌਹੜਾ, ਤਲਵੰਡੀ ਅਤੇ ਬਰਨਾਲਾ ਤਿੰਨਾਂ ਨੂੰ ਇੱਕ ਥਾਂ ਤੇ ਲਿਆਉਣ ਲਈ ਸਮਝੌਤਾ ਕਰਾ ਲਿਆ। ਤੇ ਮੇਰੇ ਯਾਦ ਆ ਜਥੇਦਾਰ ਟੌਹੜਾ ਸਾਹਿਬ ਦੀਆਂ ਉਹ ਗੱਲਾਂ, ਉਹ ਸਤਰਾਂ ਉਹਨਾਂ ਦੇ ਭੋਗ ਤੇ, ਕਹਿੰਦੇ, "ਕਰਨੈਲ ਸਿਆਂ, ਸਾਨੂੰ ਤਾਂ ਇੱਕ ਕਰ ਗਿਆ।" ਉਹ ਪਹਿਲੀ ਵਾਰ ਕਈ ਸਾਲਾਂ ਬਾਅਦ 30 ਜਨਵਰੀ 1994 ਨੂੰ ਉਹਨਾਂ ਦੇ ਭੋਗ ਤੇ ਇਕੱਠੇ ਹੋਏ ਸੀ ਤਿੰਨੇ ਅਕਾਲੀ ਦਲ। ਕਹਿੰਦੇ, "ਸਾਨੂੰ ਤਾਂ ਇਕੱਠੇ ਕਰ ਗਿਆ, ਅਸੀਂ ਤਾਂ ਅੱਜ ਆਹ ਤਿੰਨੇ ਬੈਠੇ ਆਂ, ਆਪ ਤੁਰ ਗਿਆ।" ਤਾਂ ਇੱਕ ਪੱਤਰਕਾਰ ਨੇ ਮੈਨੂੰ ਪੁੱਛਿਆ, ਕਹਿੰਦਾ, "ਕੈਨੇਡਾ 'ਚ ਸਰਦਾਰ ਉੱਤੇ, ਯੂਕੇ 'ਚ ਉੱਤੇ, ਕਹਿੰਦਾ ਆਸਟ੍ਰੇਲੀਆ 'ਚ ਵੀ ਤੁਸੀਂ ਪੌੜੀ ਲਾ ਲਈ ਸਰਦਾਰਾਂ ਨੇ ਪਾਰਲੀਮੈਂਟ ਨੂੰ, ਕਹਿੰਦਾ ਇਹੋ ਜਿਹਾ ਤੁਹਾਡੇ ਅੰਦਰ ਕੀ ਹੁੰਦਾ?" ਮੈਂ ਉਹਨੂੰ ਇੱਕੋ ਹੀ ਗੱਲ ਕਹੀ, ਮੈਂ ਕਿਹਾ, ਸਾਡੇ ਅੰਦਰ ਨਾ ਬਾਬੇ ਨਾਨਕ ਦਾ DNA ਆ, ਇਹ ਨਹੀਂ ਦਬਦਾ। ਉਰਦੂ ਦੇ ਇੱਕ ਸ਼ਾਇਰ ਨੇ, ਉਹਨਾਂ ਦੀਆਂ ਸਤਰਾਂ ਨੇ, ਕਹਿੰਦੇ, ਆਪਣੀਆਂ ਜੜ੍ਹਾਂ ਤੋਂ ਦੂਰ ਜਾਏਂਗਾ ਜਦੋਂ, ਆਪਣੀਆਂ ਜੜ੍ਹਾਂ ਨੂੰ ਆਵਾਜ਼ ਮਾਰੇਂਗਾ ਤੂੰ, ਜੇ ਕਿਤੇ ਹੰਗਾਰਾ ਮਿਲਿਆ ਤਾਂ ਮਿਲੇਗਾ ਆਪਣੀਆਂ ਜੜ੍ਹਾਂ ਤੋਂ। ਚਾਹੇ ਮੈਨੂੰ ਇਸ ਪਿੰਡ 'ਚ ਬਚਪਨ 'ਚ ਗੁੱਲੀ ਡੰਡਾ ਜਵਾਕਾਂ ਨਾਲ ਖੇਡਣ ਦਾ ਟਾਈਮ ਨਹੀਂ ਮਿਲਿਆ, ਚਾਹੇ ਜਵਾਨੀ 'ਚ ਵੀ ਇੱਥੇ ਸੱਥਾਂ 'ਚ ਬੈਠਣ ਦਾ ਟਾਈਮ ਨਹੀਂ ਮਿਲਿਆ, ਚਾਹੇ ਰੋਜ਼ ਦੇ ਗਮੀ ਖੁਸ਼ੀ ਵਿੱਚ ਸਾਂਝੇ ਹੋਣ ਦਾ ਵੀ ਮੌਕਾ ਨਹੀਂ ਮਿਲਦਾ, ਪਰ ਇਸ ਜੜ੍ਹ ਦਾ, ਇਸ ਮਿੱਟੀ ਦੀ ਖਿੱਚ ਇਸ ਕਦਰ ਭਾਰੂ ਆ ਕਿ ਸੱਤ ਸਮੁੰਦਰ ਪਾਰ ਜਦੋਂ ਜਵਾਕਾਂ ਨੇ ਜਨਮ ਲਿਆ ਤਾਂ ਡਾਕਟਰ ਪੁੱਛਦੇ ਨੇ ਵੀ ਗੋਤ ਕੀ ਆ, ਤਾਂ ਸਿੱਧੂ ਦੀ ਥਾਂ ਤੇ ਮੂੰਹ ਚੋਂ ਜਵਾਹਰ ਵਾਲਾ ਆਪ ਮੁਹਾਰੇ ਨਿਕਲ ਗਿਆ। ਅੱਜ ਜਵਾਕਾਂ ਦੇ ਪਾਸਪੋਰਟ ਤੇ ਸਿੱਧੂ ਦੀ ਥਾਂ ਤੇ ਜਵਾਹਰ ਵਾਲਾ ਲਿਖਿਆ ਹੋਇਆ। ਇਹਨਾਂ ਦੀਆਂ ਸਕੂਲ ਦੀਆਂ ਜਰਸੀਆਂ ਦੇ ਪਿੱਛੇ ਵੱਡਾ ਵੱਡਾ ਜਵਾਹਰ ਵਾਲਾ ਲਿਖਿਆ। ਮੇਰਾ ਵੀਰ ਸਟੇਜ ਤੋਂ ਕਹਿ ਰਿਹਾ ਸੀ ਕਿ ਮੈਂ ਪਿੰਡ ਦਾ ਨਾਂ ਰੋਸ਼ਨ ਕਰਤਾ। ਨਹੀਂ, ਪਿੰਡਾਂ ਕਰਕੇ ਸਾਡੇ ਨਾਂ ਰੋਸ਼ਨ ਹੁੰਦੇ ਨੇ। ਪਿਛਲੇ 2 ਕੁ ਮਹੀਨੇ ਪਹਿਲਾਂ ਇਟਲੀ ਗਈ ਹੋਈ ਸੀ ਹਿਸਟਰੀ ਟੂਰ ਤੇ।
15-20 ਕੁੜੀਆਂ ਦਾ ਗਰੁੱਪ ਸੀ, ਸਾਰੇ ਗੋਰਿਆਂ ਦੇ, ਸਾਰਿਆਂ ਦੇ ਪਿੱਛੇ ਕਿਸੇ ਦੇ ਸਮਿਥ ਲਿਖਿਆ ਹੋਇਆ, ਕਿਸੇ ਦੇ ਕੁਛ ਲਿਖਿਆ ਹੋਇਆ, ਇਹਦੇ ਪਿੱਛੇ ਜਵਾਹਰ ਵਾਲਾ ਲਿਖਿਆ ਹੋਇਆ। ਇਟਲੀ ਰੋਮ ਦੇ ਵਿੱਚ ਬੈਠੇ ਕਿਤੇ ਰੈਸਟੋਰੈਂਟ ਤੇ ਬੈਠੇ ਸੀ, ਕੋਈ ਆਪਣੇ ਜ਼ਿਲ੍ਹੇ ਦੇ ਵਿੱਚ ਕੋਈ ਸ਼ਾਇਦ ਅਫਸਰ ਲੱਗਿਆ ਹੋਊਗਾ, ਐਕਸੀਅਨ ਰਿਟਾਇਰਡ, ਉਹ ਜੋੜਾ ਮੀਆਂ ਬੀਬੀ ਲੰਘੇ ਜਾ ਰਹੇ ਸੀ। ਉਹਨੇ ਜਦੋਂ ਜਵਾਹਰ ਵਾਲਾ ਦੇਖਿਆ ਨਾ, ਉਹ ਭੱਜ ਕੇ ਮਿਲੇ, ਕਹਿੰਦੇ ਵੀ ਇਹ ਉਹੀ ਹੈ ਸੰਗਰੂਰ ਜ਼ਿਲ੍ਹੇ ਵਾਲਾ ਜਵਾਹਰ ਵਾਲਾ। ਉਹ ਕਹਿੰਦੇ, ਧੀਏ, ਹੋਰ ਤਾਂ ਕੁਛ ਨਹੀਂ ਦੇ ਸਕਦੇ, ਜਾਂਦੇ ਹੋਏ ਕੌਫੀ ਦਾ ਕੱਪ ਦੇ ਕੇ ਗਏ। ਸੋ ਪਿੰਡ ਦਾ ਨਾਂ ਰੁਸ਼ਨਾਉਂਦਾ ਸਾਨੂੰ। ਦੂਸਰੀ ਜੋ ਮੇਨ ਗੱਲ ਮੈਂ ਅੱਜ ਕਰਨੀ ਚਾਹੁੰਦਾ, ਮੇਰਾ ਰੋਮ ਰੋਮ ਰਿਣੀ ਆ ਇਸ ਪਿੰਡ ਦਾ, ਹਰ ਇਨਸਾਨ ਦਾ, ਜਿਨ੍ਹਾਂ ਨੇ ਅੱਜ ਐਡਾ ਵੱਡਾ ਉਪਰਾਲਾ ਕੀਤਾ ਤੇ ਇਹ ਸਨਮਾਨ ਸਮਾਰੋਹ ਰੱਖਿਆ। ਪਰ ਸਹੀ ਅਰਥਾਂ ਦੇ ਵਿੱਚ ਇਹ ਸਨਮਾਨ ਦਾ ਹੱਕਦਾਰ ਮੈਂ ਨਹੀਂ, ਇਹ ਸਨਮਾਨ ਦਾ ਹੱਕਦਾਰ ਉਹ ਸ਼ਖਸ ਆ। ਮੈਂ ਤਾਂ ਉਹ ਸ਼ਖਸ ਦੁਆਰਾ ਹਨੇਰੀ ਗੁਫਾ ਚੋਂ ਲੈ ਕੇ ਮਸ਼ਾਲ ਨਿਕਲੇ, ਉਸ ਸ਼ਖਸ ਦੀ ਮਸ਼ਾਲ ਨੂੰ ਲੈ ਕੇ ਕੁਝ ਕਦਮ ਹੀ ਤੁਰਿਆ। ਇਹ ਉਹ ਸ਼ਖਸ ਹੈ ਸਰਦਾਰ ਕਰਨੈਲ ਸਿੰਘ ਸਿੱਧੂ। ਉਹ ਇਸ ਕਰਕੇ ਨਹੀਂ ਕਿ ਉਹ ਮੇਰੇ ਪਿਤਾ ਸੀ, ਉਹ ਇਸ ਕਰਕੇ ਕਿ ਉਹ ਇਸ ਸਨਮਾਨ ਦੇ ਅਸਲੀ ਹੱਕਦਾਰ ਸੀ। ਮੈਂ ਬਹੁਤ ਛੋਟਾ ਸੀ, 17-18 ਸਾਲ ਦੀ ਉਮਰ ਸੀ ਜਦੋਂ ਉਹ ਚੜ੍ਹਾਈ ਕਰ ਗਏ। ਮਾਤਾ ਜੀ ਵੀ ਉਹਦੇ ਨਾਲ ਹੀ ਚੜ੍ਹਾਈ ਕਰ ਗਏ ਸੀ। ਉਦੋਂ 1994 ਦੀ ਗੱਲ ਆ। ਉਦੋਂ ਬਾਅਦ ਪਨੀਰੀ ਬਹੁਤ ਵੱਡੀ ਹੋਈ ਹੈ, ਇਸ ਨਵੀਂ ਪੀੜ੍ਹੀ ਨੇ ਜਨਮ ਲਿਆ ਹੈ ਇਸ ਪਿੰਡ ਦੇ ਵਿੱਚ, ਸ਼ਾਇਦ ਉਹਨਾਂ ਨੂੰ ਨਾ ਪਤਾ ਹੋਵੇ। ਮੈਂ 2 ਕੁ ਮਿੰਟ ਉਹਨਾਂ ਦੀ ਜ਼ਿੰਦਗੀ ਬਾਰੇ ਤੁਹਾਨੂੰ ਪੰਛੀ ਇੱਕ ਝਾਤ ਜ਼ਰੂਰ ਮਰਵਾਉਣਾ ਚਾਹੁੰਦਾ। ਸੰਨ 1943 ਵਿੱਚ ਸਰਦਾਰ ਕਰਨੈਲ ਸਿੰਘ ਸਿੱਧੂ ਨੇ ਇਸ ਪਿੰਡ ਵਿੱਚ ਜਨਮ ਲਿਆ। ਸਾਡੀ ਅੱਧੀ ਜ਼ਮੀਨ ਰੇਤਲੀ ਸੀ, ਅੱਧੀ ਸੇਮ ਤੇ ਮਾਰੀ ਹੋਈ ਸੀ। ਤਾਂ ਕਹਿੰਦੇ ਬਾਪੂ ਜੀ ਨੇ, ਦਾਦਾ ਜੀ ਨੇ ਦੋ ਪੁੱਛਿਆ ਵੀ ਜਾਂ ਤਾਂ ਮੱਝਾਂ ਚਾਰ ਲਾ ਜਾਂ ਪੜ੍ਹ ਲਾ। ਕਹਿੰਦੇ ਫੇਰ ਮਨ ਬਣਾ ਲਿਆ ਵੀ ਪੜ੍ਹਨਾ, ਫੇਰ ਮਨ ਬਣਾ ਲਿਆ ਵੀ ਨਹੀਂ, ਮੱਝਾਂ ਹੀ ਚਾਰਨੀਆਂ ਨੇ। ਦਾਦਾ ਜੀ ਨੂੰ ਪਤਾ ਨਹੀਂ ਕੀ ਦੇਖਿਆ, ਕਹਿੰਦੇ ਕੁੱਟ ਕੇ ਸਕੂਲ ਛੱਡ ਆਏ ਤੇ ਮੁੜ ਕੇ ਕਦੇ ਸਕੂਲ ਚੋਂ ਨਹੀਂ ਨਿਕਲੇ। ਇੱਥੇ ਕੋਈ ਨਿੰਮ ਹੁੰਦਾ ਸੀ, ਕਹਿੰਦੇ ਸਕੂਲ 'ਚ ਪੰਜਵੀਂ ਦੇ ਪੇਪਰ ਸੀ ਪਹਿਲਾਂ, ਬਾਂਹ ਟੁੱਟ ਗਈ, ਉੱਤੋਂ ਮਾਸਟਰ ਨੇ ਕਿਹਾ ਵੀ ਲੱਕੜਾਂ ਤੋੜਨੀਆਂ ਨੇ, ਉੱਤੋਂ ਡਿੱਗ ਪਏ, ਟੁੱਟੀ ਬਾਂਹ ਨਾਲ ਪੇਪਰ ਦਿੱਤੇ। ਫੇਰ ਜਦੋਂ ਕਾਲਜ ਗਏ, ਉੱਥੇ ਹੋਰ ਮੁਸੀਬਤਾਂ ਵੀ ਹੁਣ ਫੀਸ ਕਿੱਥੋਂ ਲਿਆਈਏ, ਪਿੰਡੋਂ ਤਾਂ ਸੇਮ ਦੀ ਮਾਰੀ ਹੋਈ ਜ਼ਮੀਨ ਸੀ। ਫੇਰ ਕਿਸੇ ਨੇ ਦੱਸਤਾ ਵੀ ਹੁਣ ਐ ਕਰੋ, ਖੇਡਾਂ ਖੇਡੋ, ਉਹ 'ਚ ਵਜ਼ੀਫੇ ਮਿਲਦੇ ਨੇ।
ਕਹਿੰਦੇ ਇਹੋ ਜਿਹਾ ਸਿਰੜ ਅਪਣਾਇਆ, ਆਹ ਟਿੱਬਿਆਂ ਤੇ ਆ ਕੇ ਦੌੜਨ ਦੀ ਪ੍ਰੈਕਟਿਸ ਕੀਤੀ, ਪੰਜਾਬ ਯੂਨੀਵਰਸਿਟੀ ਦੇ ਚੈਂਪੀਅਨ ਬਣੇ, ਸਟੇਟ ਮੈਡਲ ਲਏ, ਨੈਸ਼ਨਲ ਗਏ ਤੇ ਸਾਰੇ ਦਾ ਸਾਰਾ ਵਜ਼ੀਫਾ ਪ੍ਰਾਪਤ ਕੀਤਾ। ਸਾਰੀ ਪੜ੍ਹਾਈ ਆਪਦੇ ਵਜ਼ੀਫੇ ਸਿਰ ਤੇ, ਐਂਡ ਤੱਕ, ਵਕਾਲਤ, ਬੀਐਡ ਤੱਕ ਸਾਰੀ ਵਜ਼ੀਫੇ ਸਿਰ ਤੇ ਕੀਤੀ। ਫਿਰ ਜੇ ਖੁਰਾਕ ਦੀ ਲੋੜ ਰਹੀ ਭੱਜਣ ਲਈ, ਤਾਂ ਕਹਿੰਦੇ ਵੀ ਖੇਤਾਂ 'ਚੋਂ ਮੂਲੀਆਂ, ਸ਼ਲਗਮ, ਗਾਜਰਾਂ ਪੱਟ ਕੇ ਉਹਨਾਂ ਦਾ ਸੂਪ ਉਬਾਲ ਉਬਾਲ ਕੇ ਭੱਜਦੇ ਰਹੇ। ਫਿਰ 1973 ਦੇ ਵਿੱਚ ਕਹਿੰਦੇ ਇੱਥੇ ਬਖੋਰੇ ਮਾਸਟਰ ਲੱਗ ਗਏ। ਉਦੋਂ ਸਰਦਾਰ ਹਰਚਰਨ ਸਿੰਘ ਲੌਂਗੋਵਾਲ ਇੱਥੇ ਲੀਡਰ ਹੁੰਦੇ ਸੀ। ਡੈਡੀ ਦੇ ਅੰਦਰ ਵੀ ਰਾਜਨੀਤੀ ਅੰਗੜਾਈ ਲੈ ਰਹੀ ਸੀ। ਉਹਨਾਂ ਨੇ ਬਦਲੀ ਕਰਾਤੀ ਦੂਰ ਦੀ, ਵੀ ਇਹ ਕੱਲ੍ਹ ਨੂੰ ਮੇਰੇ 'ਚ ਅੜਿੱਕਾ ਨਾ ਬਣੇ। ਉਹ ਡੈਡੀ ਉਹ ਲੌਂਗੋਵਾਲ ਸਾਹਿਬ ਦੀ ਚਿੱਠੀ ਲੈ ਕੇ ਵਗ ਗਏ ਵੀ ਸਾਡੀ ਬਦਲੀ ਰਕਾਈ ਜਾਵੇ। ਉਹ ਜਦੋਂ ਉੱਥੇ ਗਏ, ਉੱਥੇ ਦੱਸਤਾ ਕਿਸੇ ਨੇ ਵੀ ਇਸੇ ਨੇ ਤਾਂ ਕਰਾਈ ਆ। ਕਹਿੰਦੇ ਉਸੇ ਟਾਈਮ ਉੱਥੇ ਅਸਤੀਫਾ ਦਿੱਤਾ, ਵਕਾਲਤ ਸ਼ੁਰੂ ਕੀਤੀ ਤੇ ਆਉਣ 1973 ਵਿਧਾਨ ਸਭਾ ਚੋਣਾਂ 'ਚ ਇੱਥੋਂ ਲਹਿਰੇ ਹਲਕੇ ਤੋਂ ਸਰਦਾਰ ਹਰਚੰਦ ਸਿੰਘ ਲੌਂਗੋਵਾਲ ਦੇ ਵਿਰੁੱਧ ਆਜ਼ਾਦ ਤੌਰ ਤੇ ਕਾਗਜ਼ ਭਰਤੇ ਤੇ ਇੰਨੀਆਂ ਜ਼ਿਆਦੇ ਵੋਟਾਂ ਹਾਸਲ ਕੀਤੀਆਂ ਕਿ ਉਸ ਸਮੇਂ ਸਰਦਾਰ ਹਰਚੰਦ ਸਿੰਘ ਲੌਂਗੋਵਾਲ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਖੈਰ, ਬਾਅਦ ਦੇ ਵਿੱਚ ਦੋਨਾਂ 'ਚ ਸੁਲ੍ਹਾ ਸਫਾਈਆਂ ਵੀ ਹੋਈਆਂ, ਅਕਾਲੀ ਦਲ ਵੀ ਜੁਆਇਨ ਕੀਤਾ, ਪਰ 1973 ਦੇ ਵਿੱਚ ਉਹਨਾਂ ਨੇ ਆਪਦਾ ਪਰਿਵਾਰਕ, ਸਮਾਜਿਕ, ਰਾਜਨੀਤਿਕ ਸਫ਼ਰ ਸ਼ੁਰੂ ਕੀਤਾ। ਮੈਂ 2 ਮਿੰਟਾਂ 'ਚ ਇਹ ਦੱਸਣਾ ਚਾਹੁੰਦਾ ਵੀ ਇਹਨਾਂ ਚਾਰਾਂ ਖੇਤਰਾਂ 'ਚ ਜੋ ਉਚਾਈ ਉਹਨਾਂ ਨੇ ਹਾਸਲ ਕੀਤੀ, ਉਹ ਕਿਸੇ ਦੇ ਮਾਮੂਲੀ ਬੰਦੇ ਦੇ ਹੱਥ ਹਾਸਲ ਕਰਨੀ ਮਾਮੂਲੀ ਗੱਲ ਨਹੀਂ। ਸਭ ਤੋਂ ਪਹਿਲਾਂ ਉਹਨਾਂ ਦੀ ਗੱਲ ਕਰੀਏ ਜੇ ਸਮਾਜਿਕ ਖੇਤਰ ਦੇ ਵਿੱਚ ਉਹਨਾਂ ਦੀ ਇੱਕੋ ਹੀ ਉਦਾਹਰਨ ਦਿੰਨਾ ਕਿ ਮੈਂ ਤਾਂ 17-18 ਸਾਲ ਦਾ ਸੀ ਜਿਸ ਦਿਨ ਉਹਨਾਂ ਦੀ ਮੌਤ ਹੋਈ। ਉਹਨਾਂ ਦੇ ਸਾਡੇ ਘਰ ਤੋਂ ਸ਼ਮਸ਼ਾਨ ਘਾਟ ਕਈ ਕਿਲੋਮੀਟਰ ਆ। ਮੈਂ ਜ਼ਿੰਦਗੀ 'ਚ ਐਡਾ ਵੱਡਾ ਇਕੱਠ ਨਹੀਂ ਸੀ ਦੇਖਿਆ ਕਦੇ। ਪਹਿਲਾ ਬੰਦਾ ਸ਼ਮਸ਼ਾਨ ਘਾਟ ਪਹੁੰਚ ਗਿਆ ਸੀ, ਹਾਲੇ ਪਿੱਛੋਂ ਘਰੋਂ ਚੱਲ ਰਹੇ ਸੀ, ਅਸੀਂ ਉੱਧਰੋਂ ਵਾਪਸ ਆ ਰਹੇ ਸੀ, ਇੱਧਰੋਂ ਘਰੋਂ ਚੱਲ ਰਹੇ ਸੀ। ਉਹਨਾਂ ਦੇ ਭੋਗ ਤੇ ਐਡੇ ਵੱਡਾ ਇਕੱਠ। ਫਿਰ ਲਹਿਰੇ ਹਲਕੇ ਦੇ ਵਿੱਚ 72 ਪਿੰਡ ਨੇ, 72 ਚੋਂ ਮੇਰੇ ਖਿਆਲ 'ਚ 43 ਪਿੰਡਾਂ 'ਚੋਂ ਉਹਨਾਂ ਦੇ ਸ਼ੋਕ ਸਮਾਗਮ 'ਚ ਮੈਨੂੰ ਤੇ ਮੇਰੇ ਮਾਤਾ ਜੀ ਨੂੰ ਜਾਣ ਦਾ ਮੌਕਾ ਮਿਲਿਆ। ਤੇ ਲੋਕਾਂ ਨੇ, ਖਾਸ ਕਰਕੇ ਘੱਗਰ ਬੈਲਟ ਦੇ ਪਾਰ ਪਿੰਡਾਂ ਨੇ ਅਖਬਾਰ 'ਚੋਂ ਕੱਟ ਕੱਟ ਕੇ ਫੋਟੋਆਂ ਉਹਨਾਂ ਦੀਆਂ ਲਾਈਆਂ ਹੋਈਆਂ ਸੀ। ਉਦੋਂ ਡਿਜੀਟਲ ਵਰਲਡ ਤਾਂ ਹੈ ਨਹੀਂ ਸੀ, WhatsApp ਜਾਂ ਫੇਸਬੁੱਕਾਂ ਤਾਂ ਨਹੀਂ ਸੀ ਹੁੰਦੀ।
ਫੇਰ ਗੱਲ ਕਰੀਏ ਉਹਨਾਂ ਦੇ ਪ੍ਰੋਫੈਸ਼ਨ ਦੀ, ਵਕਾਲਤ ਦੀ। 15 ਜੂਨ 1990 ਨੂੰ ਮੈਨੂੰ ਉਹਨਾਂ ਦੇ ਨਾਲ ਐਡਵੋਕੇਟ ਸੀ ਮਨਜੀਤ ਸਿੰਘ ਕੁੱਕੀ, ਉਹਨਾਂ ਨੇ ਦੱਸਿਆ, ਕਹਿੰਦੇ 15 ਜੂਨ 1990 ਨੂੰ ਇੱਕ ਦਿਨ ਦੇ ਵਿੱਚ 55 ਕੇਸ ਦਾਇਰ ਕੀਤੇ, ਜੋ ਆਪਦੇ ਆਪ 'ਚ ਰਿਕਾਰਡ ਆ ਤੇ ਉਹ ਨਾ ਕਿਸੇ ਤੋਂ ਟੁੱਟਿਆ ਨਾ ਟੁੱਟਣਾ। ਇੰਨੇ ਮਸ਼ਹੂਰ ਸੀ ਤੇ ਇਸ ਕਦਰ ਉਹਨਾਂ ਦੀ ਪ੍ਰਸਿੱਧੀ ਸੀ ਇਸ ਹਲਕੇ ਦੇ ਵਿੱਚ। ਫੇਰ ਗੱਲ ਕਰੀਏ ਉਹਨਾਂ ਦੇ ਰਾਜਨੀਤਿਕ ਜੀਵਨ ਦੀ। ਠੀਕ ਹੈ, ਉਹਨਾਂ ਨੇ ਅਕਾਲੀ ਦਲ ਜੁਆਇਨ ਕੀਤਾ। 1994 ਤੋਂ ਪਹਿਲਾਂ ਅਕਾਲੀ ਦਲ ਦੇ ਕਈ ਟੋਟੇ ਹੁੰਦੇ ਸੀ। ਉਹ ਜਿੰਨਾ ਚਿਰ ਜਿਉਂ ਹੀ ਸਰਦਾਰ ਜਗਦੇਵ ਸਿੰਘ ਤਲਵੰਡੀ ਅਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਸੰਗਰੂਰ ਜ਼ਿਲ੍ਹੇ 'ਚ ਰਾਈਟ ਹੈਂਡ ਬਣ ਕੇ ਰਹੇ। 1994 'ਚ ਟੋਟੇ ਸੀ ਅਕਾਲੀ ਦਲ ਦੇ, ਉਹਨਾਂ ਨੇ ਸਾਰਿਆਂ ਨੂੰ ਇਕੱਠਾ ਕਰਨ ਲਈ ਸਿਰ ਤੋੜ ਯਤਨ ਕੀਤਾ। ਉਹਨਾਂ ਨੇ ਅਕਾਲੀ ਦਲ ਟੌਹੜਾ, ਤਲਵੰਡੀ ਅਤੇ ਬਰਨਾਲਾ ਤਿੰਨਾਂ ਨੂੰ ਇੱਕ ਥਾਂ ਤੇ ਲਿਆਉਣ ਲਈ ਸਮਝੌਤਾ ਕਰਾ ਲਿਆ। ਤੇ ਮੇਰੇ ਯਾਦ ਆ ਜਥੇਦਾਰ ਟੌਹੜਾ ਸਾਹਿਬ ਦੀਆਂ ਉਹ ਗੱਲਾਂ, ਉਹ ਸਤਰਾਂ ਉਹਨਾਂ ਦੇ ਭੋਗ ਤੇ, ਕਹਿੰਦੇ ਕਰਨੈਲ ਸਿਆਂ ਸਾਨੂੰ ਤਾਂ ਇੱਕ ਕਰ ਗਿਆ। ਉਹ ਪਹਿਲੀ ਵਾਰ ਕਈ ਸਾਲਾਂ ਬਾਅਦ 30 ਜਨਵਰੀ 1994 ਨੂੰ ਉਹਨਾਂ ਦੇ ਭੋਗ ਤੇ ਇਕੱਠੇ ਹੋਏ ਸੀ ਤਿੰਨੇ ਅਕਾਲੀ ਦਲ। ਕਹਿੰਦੇ ਸਾਨੂੰ ਤਾਂ ਇਕੱਠੇ ਕਰ ਗਿਆ, ਅਸੀਂ ਤਾਂ ਅੱਜ ਆਹ ਤਿੰਨੇ ਬੈਠੇ ਹਾਂ, ਆਪ ਤੁਰ ਗਿਆ, ਪਰ ਤੇਰਾ ਇਹ ਭੋਗ 1997 ਦੀ ਵਿਧਾਨ ਸਭਾ 'ਚ ਅਕਾਲੀ ਦਲ ਸਰਕਾਰ ਦਾ ਨਿਉ ਪੱਥਰ ਸਾਬਤ ਹੋਊਗਾ, ਜੋ ਹੋਇਆ। ਸੋ ਜਦੋਂ ਖੈਰ ਉਸ ਤੋਂ ਬਾਅਦ ਮਾਤਾ ਜੀ ਨੇ ਵੀ ਦਰਦ ਨਹੀਂ, ਉਹਨਾਂ ਦੀ ਵਿਛੋੜਾ ਨਹੀਂ ਝੱਲਿਆ, ਉਹ ਵੀ ਅਕਾਲ ਚਲਾਣਾ ਕਰ ਗਏ। ਤੇ ਜੇ ਗੱਲ ਕਰੀਏ ਹੁਣ ਉਹਨਾਂ ਦੇ ਪਰਿਵਾਰਕ ਬੁਲੰਦੀ ਦੀ, ਪਿੰਡ ਦੇ ਵਿੱਚ ਅੱਜ ਪਿੰਡ ਸਾਰਾ ਗਵਾਹ, ਕਿਸੇ ਮਰਜ਼ੀ ਬਜ਼ੁਰਗ ਨੂੰ ਪੁੱਛ ਲਿਓ ਕਿ ਜਿੰਨੀ ਉਹਨਾਂ ਨੂੰ ਜ਼ਮੀਨ ਆਉਂਦੀ ਸੀ, ਉਹਨਾਂ ਨੇ ਆਪਦੇ ਪਿੰਡ ਵਾਲੇ ਪਰਿਵਾਰ ਤੋਂ ਠੇਕਾ ਤਾਂ ਕੀ ਲੈਣਾ, ਕਦੇ ਕਣਕ ਦਾ ਦਾਣਾ ਨਹੀਂ ਲਿਆ। ਉਹਨਾਂ ਦੇ, ਮੈਂ ਛੋਟਾ ਸੀ, ਮੇਰੇ ਕੰਨਾਂ 'ਚ ਇੱਕੋ ਹੀ ਆਵਾਜ਼ਾਂ ਨੇ, ਕਹਿੰਦੇ ਵੀ ਮੈਨੂੰ ਪੜ੍ਹਾਤਾ ਉਹਨਾਂ ਨੇ, ਬਸ ਠੀਕ ਆ। ਤੇ ਆਪਦੇ ਹਮਸਫਰ ਸਾਡੀ ਮਾਤਾ ਜੀ ਨਾਲ ਜੋ ਪਿਆਰ, ਜੋ ਉਹਨਾਂ ਨੇ ਦੋਨਾਂ ਨੇ ਰਲ ਕੇ ਸਾਡੀ ਪਰਵਰਿਸ਼ ਕੀਤੀ, ਤੇ ਮੈਂ ਇਹ ਸਮਝਦਾ ਵੀ ਜੋ ਬਾਦਸ਼ਾਹਤ ਨਾਲ ਬਚਪਨ ਸਰਦਾਰ ਕਰਨੈਲ ਸਿੰਘ ਸਿੱਧੂ ਦੇ ਰਾਜ 'ਚ 17-18 ਸਾਲ ਦਾ ਮੇਰਾ ਗੁਜ਼ਰਿਆ ਜਾਂ ਮੇਰੀ ਛੋਟੀ ਭੈਣ ਦਾ ਗੁਜ਼ਰਿਆ, ਉਹ ਮੈਂ ਅੱਡੀਆਂ ਚੋਟੀ ਦਾ ਜ਼ੋਰ ਲਾ ਰੱਖਿਆ, ਮੈਂ ਆਸਟ੍ਰੇਲੀਆ ਰਹਿ ਕੇ ਵੀ ਆਪਦੇ ਜਵਾਕਾਂ ਨੂੰ ਨਹੀਂ ਦੇ ਸਕਦਾ। ਜੰਮਦਿਆਂ ਨੂੰ ਸਾਨੂੰ ਕਾਰ ਦਿੱਤੀ, ਡਰਾਈਵਰ ਦਿੱਤੇ, ਛੁੱਟੀਆਂ ਸਾਡੀਆਂ ਹਿੱਲ ਸਟੇਸ਼ਨ ਤੇ ਹੋਣੀਆਂ।
ਹਰ ਜਨਮ ਦਿਨ ਕਿਤੇ ਨਾ ਕਿਤੇ ਮਨਾਏ ਜਾਣੇ। 1994 ਤੱਕ ਉਹਨਾਂ ਦੋਨਾਂ ਦੀ ਜਦੋਂ ਚੜ੍ਹਾਈ ਹੋਈ, ਅਕਾਲ ਚਲਾਣਾ ਕੀਤੇ, ਸਾਨੂੰ ਕਦੇ ਤੱਤੀ ਹਵਾ ਨਹੀਂ ਲੱਗਣ ਦਿੱਤੀ। ਖੈਰ, ਉਸ ਤੋਂ ਬਾਅਦ ਤਾਂ ਨੇਰੀਆਂ ਚੱਲੀਆਂ। ਜਿਹੜੀਆਂ ਕਾਰਾਂ ਡਰਾਈਵਰ ਨਾਲ ਸਾਡੇ ਲਈ ਹਾਜ਼ਰ ਹੁੰਦੀਆਂ ਸੀ, ਉਹ 'ਚ ਤੇਲ ਪਾਉਣ ਦਾ ਵੀ ਪੈਸੇ ਨਹੀਂ ਰਹੇ। ਨੌਕਰਾਂ ਨੂੰ ਤਨਖਾਹ ਨਹੀਂ ਦਿੱਤੀ ਗਈ, ਨੌਕਰ ਚਲੇ ਗਏ। ਮਾਤਾ ਜੀ ਦਾ ਜਿੱਦੇ ਭੋਗ ਸੀ, ਸਾਡੇ ਅਮਨ ਜੀ ਬੈਠੇ ਨੇ ਤਾਂ ਜਾਣਦੇ ਹੋਣਗੇ, ਸਾਡੇ ਸੁਨਾਮ ਸਰੂਪ ਪੰਸਾਰੀ ਸੀ, ਉਹਨਾਂ ਦੇ ਰਾਸ਼ਨ ਦਾ ਬਿੱਲ ਆਇਆ 5500 ਰੁਪਇਆ, ਉਹ ਵੀ ਦੇਣ ਨੂੰ ਮੇਰੇ ਕੋਲੇ ਪੈਸੇ ਨਾ, ਕਿਉਂਕਿ ਜਿੰਨਾ ਧਨ ਦੌਲਤ ਸੀ ਪਹਿਲਾਂ ਬਿਮਾਰੀਆਂ ਤੇ ਲੱਗ ਗਿਆ, ਪਹਿਲਾਂ 1992 ਦੀ ਇਲੈਕਸ਼ਨ ਲੜੀ ਸੀ ਉਹ ਤੇ ਲੱਗ ਗਿਆ। ਸੋ ਇੱਕਦਮ ਰਹਿੰਦਾ ਖੂੰਹਦਾ ਇਹ ਤਾਂ ਹੋਇਆ ਸੀ ਵੀ ਪੈਸੇ ਪੱਖੋਂ ਜਦ ਉਹ ਸੀ। ਮੰਮੀ ਦਾ ਭੋਗ ਪਿਆ ਜਿਸ ਦਿਨ, ਉਹਦੇ ਇੱਕ ਬੁਲਾਰੇ ਨੇ, ਖੈਰ ਚਲੋ ਮੈਂ ਉਹਦਾ ਨਾਂ ਤਾਂ ਨਹੀਂ ਲੈਣਾ, ਉਹਨੇ ਬੋਲਦੇ ਨੇ ਕਹਿਤਾ, ਕਹਿੰਦਾ ਇਹ ਘਰ ਅੱਜ ਤੱਕ ਰਾਜਨੀਤੀ ਦਾ ਧੁਰਾ ਹੁੰਦਾ ਸੀ, ਹਰ ਰਾਜਨੀਤਿਕ ਮੀਟਿੰਗ ਇੱਥੇ ਹੁੰਦੀ ਸੀ, ਅੱਜ ਇਹ ਨਾਥਾਂ ਦਾ ਡੇਰਾ ਬਣ ਗਿਆ। ਉਹ ਨਾਥਾਂ ਦੇ ਡੇਰੇ ਦੀ ਤਖਤੀ ਅੱਜ ਤੁਹਾਡੇ ਫੁੱਲਾਂ ਨੇ ਪੱਟੀ ਆ। ਖੈਰ, ਇਹ ਗੱਲਾਂ, ਇਹ ਦੁੱਖ ਸੁੱਖ ਦੀਆਂ ਗੱਲਾਂ ਤਾਂ ਆਪਾਂ ਪਿੰਡਾਂ ਵਾਲਿਆਂ ਕਰਦੇ ਰਹਾਂਗੇ। ਹੁਣ ਗੱਲ ਕਰੀਏ ਪਿੰਡ ਦੇ ਵਿਕਾਸ ਦੀ। ਮੈਂ ਅਖਬਾਰਾਂ 'ਚ ਪੜ੍ਹਦਾ, ਕਹਿੰਦੇ ਵੀ ਫਲਾਣੇ ਨੇ ਉਹ ਪਿੰਡ ਗੋਦ ਲੈ ਲਿਆ, ਫਲਾਣੇ NRI ਨੇ ਉਹ ਪਿੰਡ ਗੋਦ ਲੈ। ਕੋਈ ਬੰਦਾ ਪਿੰਡ ਨੂੰ ਗੋਦ ਨਹੀਂ ਲੈ ਸਕਦਾ। ਮੈਂ ਅੱਜ ਪਿੰਡ ਅੱਗੇ ਬੇਨਤੀ ਕਰਦਾ ਕਿ ਪਿੰਡ ਮੈਨੂੰ ਗੋਦ ਲੈ ਲੇ। ਅਸੀਂ ਪਿੰਡ ਦੇ ਵਿਕਾਸ ਲਈ ਹਰ ਦਰਵਾਜ਼ਾ ਖੜਕਾਵਾਂਗੇ। ਅੱਜ ਮਾੜੀ ਜਿਹੀ ਇੱਕੋ ਗੱਲ ਕਹੀ ਸੀ ਚੀਮਾ ਸਾਹਿਬ ਨੂੰ ਸਟੇਡੀਅਮ ਦੀ, ਉਹਨਾਂ ਨੇ ਨਾਲ ਦੀ ਨਾਲ ਪੂਰਾ ਕਰਤੀ। ਰੋੜੀ ਸਾਹਿਬ ਨੇ ਬਿਨਾਂ ਕਹੇ ਗ੍ਰਾਂਟਾਂ ਦੇ ਗੱਫੇ ਦੇਤੇ। ਹੁਣ ਸਾਡੇ ਵੱਡੇ ਕਹਿੰਦੇ ਨੇ ਨਾ, ਕਈ ਵਾਰ ਸੋਨੇ ਤੇ ਸੁਹਾਗਾ ਹੁੰਦਾ। ਹੁਣ ਤਾਂ ਤੁਹਾਡੇ ਪਿੰਡ ਦਾ ਸਰਪੰਚ ਨੌਜਵਾਨ, ਪੜ੍ਹਿਆ ਲਿਖਿਆ, ਅਗਾਊਂ ਵਧੂ ਸੋਚ ਵਾਲਾ, ਹਰੀ ਸਿੰਘ ਨਲੂਆ ਵਾਲੇ ਨੌਜਵਾਨ ਗੱਭਰੂ ਗੱਡੀ ਨੂੰ ਪੂਰੀ ਜ਼ੋਰ ਨਾਲ ਧੱਕਾ ਮਾਰਨ ਵਾਲੇ ਨੇ। ਮੰਤਰੀ ਗੋਇਲ ਸਾਹਿਬ ਸਾਡੇ ਪਰਿਵਾਰਕ ਮੈਂਬਰ ਨੇ। ਮੇਰੇ ਯਾਦ ਆ ਵੀ ਡੈਡੀ ਕੋਲ ਇਹਨਾਂ ਨੇ ਆਪਦਾ ਵਕਾਲਤ ਸ਼ੁਰੂ ਕਰੀ ਸੀ ਤੇ 1983 ਚ ਪਹਿਲੀ ਵਾਰ ਡੈਡੀ ਨੇ ਇਹਨਾਂ ਦੀ ਬਾਂਹ ਫੜੇ ਕਰਕੇ ਉੱਥੇ ਬਾਰ ਕੌਂਸਲ ਸੁਨਾਮ ਦੇ ਪ੍ਰਧਾਨ ਬਣਾਏ ਸੀ ਤੇ ਇਹਨਾਂ ਦੀ ਸਾਡੇ ਘਰੇ ਰਾਤ ਨੂੰ 2 ਵਜੇ ਤੱਕ ਪਾਰਟੀ ਚੱਲਦੀ ਰਹੀ। ਮੈਂ ਤਾਂ ਉਦੋਂ 5-6 ਸਾਲ ਦਾ ਸੀ, ਸੁਪਨੇ ਵਾਂਗੂ ਸੁਰਤ ਆ। ਸੋ ਇਹ ਸਾਡੇ ਪਰਿਵਾਰ ਨੇ, ਜੋ ਗੱਲ ਅਸੀਂ ਪਿੰਡ ਲਈ ਕਹਾਂਗੇ ਮੰਨਣਗੇ। ਉਸ ਤੋਂ ਉੱਤੇ ਸਾਡੇ ਵੱਡੇ ਵੀਰ ਸ਼੍ਰੀ ਅਮਨ ਅਰੋੜਾ ਜੀ, ਸਾਡੇ ਗੁਆਂਢੀ, ਇਹਨਾਂ ਦੇ ਪਿਤਾ ਤੇ ਮੇਰੇ ਪਿਤਾ, ਮੈਨੂੰ ਕੱਲ੍ਹ ਹੀ ਸੰਪੂਰਨ ਅੰਕਲ ਨੇ ਦੱਸਿਆ ਵੀ ਇਹ ਵੀ ਕਲਾਸ ਫੈਲੋ ਹੁੰਦੇ ਸੀ।
ਸੋ ਇੱਧਰਲੇ ਗੁਆਂਢੀ ਸਾਡੇ ਖਜ਼ਾਨਾ ਮੰਤਰੀ, ਉੱਧਰਲੇ ਗੁਆਂਢੀ ਸਾਡੇ ਸੂਬਾ ਪ੍ਰਧਾਨ, ਹੋਰ ਤਾਂ ਹੋਰ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਉਹ ਪੱਤੀ, ਵੀ ਉਹ ਫਲਾਣਾ ਸਾਡੇ ਪੱਤੀ ਚੋਂ ਆ, ਹੁਣ ਤਾਂ CM ਸਾਹਿਬ ਵੀ ਸਾਡੇ ਪੱਤੀ ਚੋਂ ਨੇ। ਉਹ ਵੀ ਸਾਡੇ ਸ਼ਹੀਦ ਊਧਮ ਸਿੰਘ ਸਕੂਲ ਆ, ਕੁਲਵੀਰ ਸਿੰਘ ਹੋਰੀਂ ਬੈਠੇ ਨੇ, ਮਨਿੰਦਰ ਲਖਵੀਰ ਵਾਲਾ। ਅਸੀਂ ਸਾਰੇ ਇਕੱਠੇ ਹੁੰਦੇ ਸੀ, ਮਾਨ ਸਾਹਿਬ ਸਾਡੇ ਸੀਨੀਅਰ ਹੁੰਦੇ ਸੀ, ਉਹਨਾਂ ਨੂੰ ਕਾਲਜ ਦਾ ਹਵਾਲਾ ਦੇ ਕੇ ਲੈ ਲਾਂਗੇ। ਸੋ ਮੈਨੂੰ ਬਹੁਤ ਖੁਸ਼ੀ ਹੋਈ ਕਿ ਅੱਜ ਸਾਰਾ ਪਿੰਡ, ਜਿੰਨੀਆਂ ਕਮੇਟੀਆਂ ਸੀ, ਸਾਰੀਆਂ ਇਕਜੁੱਟ ਹੋ ਕੇ, ਚਾਹੇ ਅੰਦਰਲਾ ਗੁਰੂ ਘਰ ਸੀ, ਚਾਹੇ ਬਾਹਰਲਾ ਗੁਰੂ ਘਰ ਸੀ, ਚਾਹੇ ਹਰੀ ਸਿੰਘ ਨਲੂਆ ਕਲੱਬ ਸੀ, ਚਾਹੇ ਸਤਿਕਾਰ ਕਮੇਟੀ ਸੀ, ਚਾਹੇ ਰਵਿਦਾਸ ਕਮੇਟੀ, ਜੋ ਵੀ ਸੀ, ਸਾਰੀਆਂ ਇਕਜੁੱਟ ਹੋ ਕੇ ਅੱਜ ਇੱਕ ਮੰਚ ਤੇ ਆਈਆਂ ਨੇ। ਇਸ ਲਈ ਮੈਂ ਸਾਰੇ ਨਗਰ ਦਾ ਬਹੁਤ ਧੰਨਵਾਦ ਕਰਦਾ ਤੇ ਉਚੇਚੇ ਤੌਰ ਤੇ ਧੰਨਵਾਦ ਕਰਦਾ ਚੀਮਾ ਸਾਹਿਬ ਦਾ, ਜਿਨ੍ਹਾਂ ਨੇ ਇੱਕ ਫੋਨ ਦੇ ਮੈਸੇਜ ਤੇ ਪਹੁੰਚੇ ਤੇ ਇੱਕ ਵਾਰੀ ਕਹੇ ਤੋਂ ਸਟੇਡੀਅਮ ਅਪਰੂਵ ਕਰ ਗਏ। ਫਿਰ ਮੈਂ ਧੰਨਵਾਦ ਕਰਦਾ ਸਾਡੇ ਰੋੜੀ ਸਾਹਿਬ ਦਾ, ਉਹ ਕਿੱਥੋਂ ਪੰਜਾਬ ਦੇ ਦੂਜੇ ਕੋਨੇ ਤੋਂ ਸਵੇਰੇ 5:30 ਦੇ ਚੱਲੇ ਹੋਏ ਸਿਰਫ ਇਸ ਪ੍ਰੋਗਰਾਮ 'ਚ ਹਾਜ਼ਰੀ ਲਾਉਣ ਲਈ, ਇੱਥੇ ਗ੍ਰਾਂਟਾਂ ਦੇ ਗੱਫੇ ਦੇਣ ਲਈ ਪਹੁੰਚੇ ਨੇ। ਤੇ ਮੈਂ ਹੁਣ ਸਾਡੇ ਮੇਰੇ ਵੱਡੇ ਵੀਰ ਅਮਨ ਅਰੋੜਾ ਜੀ ਨੂੰ ਵੀ ਬੇਨਤੀ ਕਰੂੰਗਾ ਕਿ ਬਾਈ ਜੀ, ਸਾਡੇ ਪਿੰਡ ਦੀਆਂ ਮੰਗਾਂ ਤਾਂ ਬਹੁਤ ਛੋਟੀਆਂ ਨੇ, ਪਰ ਤੁਹਾਡੇ ਕੋਲੇ ਗੱਫੇ ਬਹੁਤ ਵੱਡੇ ਨੇ। ਸੋ ਹੁਣ ਅਸੀਂ ਅਮਨ ਅਰੋੜਾ ਜੀ ਦਾ ਭਾਸ਼ਣ ਸੁਣਨਾ। ਮੈਂ ਅਖੀਰ ਦੇ ਵਿੱਚ, ਹਾਂ, ਇੱਕ ਗੱਲ ਹੋਰ, ਇੱਥੇ ਬਹੁਤ ਪੰਚਾਇਤਾਂ ਆਈਆਂ ਹੋਈਆਂ ਨੇ, ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਪਿੰਡ ਦੇ ਵਿੱਚ ਕੁਝ ਹੋਰ ਬਣੇ ਨਾ ਬਣੇ, ਲਾਇਬ੍ਰੇਰੀ ਜ਼ਰੂਰ ਬਣਾਓ। ਮੈਂ 2 ਸਾਲ ਪਹਿਲਾਂ ਪਾਰਲੀਮੈਂਟ ਦੀ ਇਲੈਕਸ਼ਨ ਲੜ ਰਿਹਾ ਸੀ ਆਸਟ੍ਰੇਲੀਆ 'ਚ। ਸਾਡੇ ਮਾਣਯੋਗ ਸਕਾਟ ਮੋਰੀਸਨ ਪ੍ਰਾਈਮ ਮਿਨਿਸਟਰ ਸੀ, ਉਹਨਾਂ ਨੇ ਮੈਨੂੰ ਮੌਕਾ ਦਿੱਤਾ ਪਾਰਲੀਮੈਂਟ ਦੀ ਇਲੈਕਸ਼ਨ ਲੜਨ ਦਾ। ਤਾਂ ਇੱਕ ਪੱਤਰਕਾਰ ਨੇ ਮੈਨੂੰ ਪੁੱਛਿਆ, ਕਹਿੰਦਾ ਕੈਨੇਡਾ 'ਚ ਸਰਦਾਰ ਉੱਤੇ, UK 'ਚ ਉੱਤੇ, ਕਹਿੰਦਾ ਆਸਟ੍ਰੇਲੀਆ 'ਚ ਵੀ ਤੁਸੀਂ ਪੌੜੀ ਲਾ ਲਈ ਸਰਦਾਰਾਂ ਨੇ ਪਾਰਲੀਮੈਂਟ ਨੂੰ, ਕਹਿੰਦਾ ਇਹੋ ਜਿਹਾ ਤੁਹਾਡੇ ਅੰਦਰ ਕੀ ਹੁੰਦਾ? ਮੈਂ ਉਹਨੂੰ ਇੱਕੋ ਹੀ ਗੱਲ ਕਹੀ, ਮੈਂ ਕਿਹਾ ਸਾਡੇ ਅੰਦਰ ਨਾ ਬਾਬੇ ਨਾਨਕ ਦਾ DNA ਆ, ਇਹ ਨਹੀਂ ਦਬਦਾ। ਵਿਦ ਡਿਊ ਰਿਸਪੈਕਟ, ਸਾਰੇ ਧਰਮਾਂ ਦਾ ਆਪਾਂ ਆਦਰ ਸਤਿਕਾਰ ਕਰਦੇ ਹਾਂ, ਪਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੂੰਗਾ ਕਿ ਅੱਜ ਤੋਂ 4-5 ਹਜ਼ਾਰ ਸਾਲ ਪਹਿਲਾਂ ਮਹਾਤਮਾ ਬੁੱਧ ਹੋਏ ਸੀ ਹਿੰਦੁਸਤਾਨ 'ਚ। ਉਹਨਾਂ ਨੇ ਠੂਠਾ ਲੈਤਾ ਸੀ ਵੀ ਤੁਸੀਂ ਮੰਗੋ, ਮੰਗ ਕੇ ਖਾਓ। ਤੇ 300 ਸਾਲ ਪਹਿਲਾਂ ਬਾਬਾ ਨਾਨਕ ਹੋਇਆ, ਉਹਨੇ ਠੂਠਾ ਖੋਹ ਲਿਆ, ਕਹਿੰਦਾ ਮੰਗਣਾ ਨਹੀਂ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ ਤੇ ਦੂਜਿਆਂ ਨੂੰ ਵੀ ਛਕਾਓ। ਉਹਨਾਂ ਦੇ ਤਿੰਨ ਸ਼ਬਦਾਂ ਨੇ ਦੁਨੀਆ ਬਦਲਤੀ।
ਅੱਜ ਜੋ ਕਿਰਤ ਨਾਲ, ਮਿਹਨਤ ਨਾਲ ਸਾਨੂੰ ਬਾਬੇ ਨਾਨਕ ਨੇ ਜੋੜਤਾ, ਜੋ ਸ਼ਬਦ ਨਾਲ ਬਾਬੇ ਨਾਨਕ ਨੇ ਜੋੜਤਾ, ਉਹ ਅੱਜ ਅਸੀਂ ਕਿਤੇ ਵੀ ਪਹੁੰਚਦੇ ਹਾਂ, ਕਿਸੇ ਵੀ ਦੇਸ਼ 'ਚ ਪਹੁੰਚਦੇ ਹਾਂ, ਤਾਂ ਇਹ ਸਿਰਫ ਬਾਬੇ ਨਾਨਕ ਦੀ ਸਪਿਰਿਟ ਆ, ਅਸੀਂ ਕੁਛ ਨਹੀਂ ਕਰਨ ਵਾਲੇ। ਸੋ ਅੱਖਰ ਨਾਲ ਜੁੜਨਾ ਬਹੁਤ ਜ਼ਰੂਰੀ ਆ, ਗਿਆਨ ਨਾਲ ਜੁੜਨਾ ਬਹੁਤ ਜ਼ਰੂਰੀ ਆ। ਅੱਜ ਮੇਰੇ ਖਿਆਲ 'ਚ 5, 7, 10 ਪਿੰਡਾਂ ਦੀਆਂ ਪੰਚਾਇਤਾਂ ਨੇ, ਸਾਰਿਆਂ ਨੂੰ ਅਪੀਲ ਆ ਕਿ ਗਿਆਨ ਹੀ ਸਾਡੀ ਫਾਊਂਡੇਸ਼ਨ ਆ। ਹਰ ਪਿੰਡ ਦੇ ਵਿੱਚ ਲਾਇਬ੍ਰੇਰੀ 'ਚ ਕੱਲੀਆਂ ਕਿਤਾਬਾਂ ਨਾ ਹੋਣ, ਨੌਜਵਾਨਾਂ ਨੂੰ ਪ੍ਰੇਰੋ, ਕਿਉਂਕਿ ਜੇਕਰ ਅਸੀਂ ਗਿਆਨ ਨਾਲ, ਸ਼ਬਦ ਨਾਲ ਨਾ ਜੁੜੇ ਤਾਂ ਸਾਡੀ ਫਾਊਂਡੇਸ਼ਨ ਮਜ਼ਬੂਤ ਨਹੀਂ ਹੋਣੀ। ਇੰਨਾ ਕੁਛ ਕਹਿਣਾ, ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।